ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ, ਨਾਲ ਆਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਜੀ।
ਕਾਲੀ ਜਮਾ।
ਮੇਰਾ ਮੋਬਾਈਲ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਅੱਜ ਦੇ ਵਿੱਚ ਕਾਕੇ ਬਾਈ ਦੋ ਨਗ ਸੇਲ ਹੈ, ਇੱਕ ਜਰਸੀ ਗੱਭਣ ਆ ਗਈ, ਇੱਕ ਤੋਕੜ ਗੱਭਣ ਮੱਝ ਆ ਬਾਈ ਕੋਲੇ। ਬਾਕੀ ਜਾਣਕਾਰੀ ਬਾਈ ਤੋਂ ਲੈ ਲੈਣੇ ਆਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ। ਮੇਰੀ ਫਿਰ ਦੁਬਾਰਾ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦਈਏ ਜੀ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਬਾਈ, ਅੱਜ ਦੋ ਜਾਨਵਰ ਵਿਕਾਊ ਆ ਬਾਈ?
ਦੋ ਜਾਨਵਰ ਆ ਜੀ।
ਠੀਕ ਹੈ ਜੀ, ਕਿੱਧਰ ਸ਼ੁਰੂ ਕਰ ਲਈਏ?
ਇਹ ਜੀ ਪੰਜ ਕਿਲੋ ਲੈਂਦੀ ਸੀਗੀ ਜਿਹੜੀ, ਚੈੱਕ ਚੈੱਕ ਕਰਾਈਏ ਚੈੱਕ ਨਾਲ ਤੇ ਬਾਕੀ ਨੇ ਜੀ ਲਾਇਆ, ਦੋ ਦਿਨ ਹੋ ਗਏ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਪੱਟੇ ਪੁੱਟੇ ਗਈ ਜਾਂਦੀ ਹੈ। ਤੇ ਦੁੱਧ ਸੀਗਾ ਪੰਜ ਕਿਲੋ ਤੇ ਜਾਣੀ ਤਿੰਨ ਕਿਲੋ ਚੋਇਆ ਹੁਣ।
ਠੀਕ ਹੈ ਜੀ, ਠੀਕ ਹੈ ਜੀ।
ਇੱਕ ਡੰਗ ਮਿਲਦੀ ਹੈ, ਇੱਕ ਟਾਈਮ।
ਇੱਕ ਟਾਈਮ ਹੀ। ਗੱਭਣ ਕਿੰਨੇ ਟਾਈਮ ਦੀ ਆ ਇਹ?
ਗੱਭਣ ਪੰਜਾਂ ਮਹੀਨਿਆਂ ਦੀ ਹੈ।
ਚੈੱਕ ਪਾਸ ਆ?
ਚੈੱਕ ਪਾਸ, ਅਗਲਾ ਆਪਦਾ ਸੌਦਾ ਕਰਕੇ ਆਪਦਾ ਡਾ- ਆਪਦਾ ਡਾਕਟਰ ਲਿਆ ਕੇ ਤੇ ਫੇਰ ਲੈ ਕੇ ਜਾਵੇ।
ਠੀਕ ਹੈ ਜੀ, ਚੋ ਕੇ ਆਪਦੀ। ਠੀਕ ਹੈ ਜੀ। ਸੁਬਾਹ ਮਿਲਦੀ ਕਿ ਸ਼ਾਮ ਨੂੰ?
ਸੁਬਾਹ।
ਠੀਕ ਆ ਬਾਈ, ਤੋਰੀ ਮਾੜਾ ਜਿਹਾ।
ਹਾਂ,
ਲੈ ਦੋਸਤੋ, ਕਿਹੜਾ ਸੂਏ ਲਈ ਗੱਭਣਾ ਬਾਈ ਇਹ?
ਇਹ ਬਾਈ ਕੀ ਕੀ- ਦੂਜੇ ਸੂੰਦੀ ਹੈ।
ਠੀਕ ਹੈ ਜੀ, ਪਹਿਲਾਂ ਸੂਈ ਵੀ ਆ?
ਹਾਂਜੀ ਹਾਂ, ਮਗਰ ਕੱਟੀ ਸੀ ਤੇ ਪਹਿਲੋਂ, ਹੁਣ ਕੋਈ ਨੀਗਾ।
ਪਹਿਲਾਂ ਸੂਈ ਵੀ ਆ ਮਗਰ? ਠੀਕ ਹੈ। ਲਓ ਜੀ ਦੋਸਤੋ, ਬਾਈ ਆਂਦਾ ਵੀ ਪਹਿਲੇ ਸੂਏ ਸੂਈ ਵੀ ਆ ਝੋਟੀ, ਦੂਜੇ ਸੂਏ ਲਈ ਪੰਜਾਂ ਮਹੀਨੇ ਦੀ ਗੱਭਣ, ਚੈੱਕ ਪਾਸ ਆ ਗਈ। ਦੁੱਧ ਮੈਂ ਪੰਜ ਕਿੱਲੋ ਚੋ ਕੇ ਲਿਆਇਆ ਸੀਗਾ, ਪਰ ਇੱਕ ਚੈੱਕ ਕਰਾਈ ਆ ਬਾਈਆਂ ਦਾ, ਇੱਕ ਮੇਰੇ ਘਰੇ ਆ ਕੇ ਥੋੜ੍ਹਾ ਉਪਰਾ ਕਰੀ ਜਾਂਦੀ ਆ, ਪੱਠੇ ਨਹੀਂ ਖਾਦੇ ਬਾਈਆਂ ਦਾ।
ਪੱਠੇ ਨਹੀਂ ਖਾਂਦੇ ਨੇ।
ਦੁੱਧ ਤਿੰਨ ਕਿੱਲੋ ਇੱਕ ਟਾਈਮ ਮਿਲਦੀ ਹੈ ਕਿ ਸੁਬਾਹ ਦੇ ਟਾਈਮ।
ਕਾਲੀ ਅੱਛਾ, ਹਾਂ,
ਕੱਦ ਕਾ ਠੀਕ ਆ, ਵਜਨ ਠੀਕ ਆ, ਵਜਨ ਬਹੁਤ ਆ ਗਏ। ਚਮਕ ਵਾਲੀ ਝੋਟੀ ਆ ਤੇ ਵੇਖ ਸਕਦੇ ਹੋ, ਕਾਲੀ ਸ਼ਾਹ ਪਈ ਹੈਗੀ। ਥੋੜ੍ਹਾ ਜਿਹਾ ਨਵਾਈ ਨੂੰ ਵੀ ਹੁੰਦੀ ਤਾਂ ਅਸੀਂ ਤੇਲ ਤੂਲ ਲਾਇਆ ਹੁੰਦਾ ਤੇ ਚਮਕਣੀ ਸੀਗੀ ਇਹ, ਪਰ ਤੁਹਾਨੂੰ ਪਤਾ ਬਾਈ ਦੇ ਘਰੇ ਰੂਟੀਨ 'ਚ ਪਸ਼ੂ ਰੂਟੀਨ 'ਚ ਸੇਲ ਹੋ ਕੇ ਜਾਂਦੇ ਹੈਗੇ। ਆਈ ਵੀਡੀਓ ਪਈ ਜਾਂਦੀਆਂ ਗੀਆਂ, ਜਿਹਨੂੰ ਚੰਗਾ ਲੱਗਦਾ ਪਸ਼ੂ ਅਗਲਾ ਆਪੇ ਲੈ ਜਾਂਦਾ ਵਾ। ਸਿੰਘ ਤੁਹਾਨੂੰ ਨੇੜ ਤੋਂ ਵਿਖਾ ਦਿੰਦੇ ਆ ਕਿ ਫੇਸ ਕੁਆਲਿਟੀ ਸੋਹਣੀ ਆ ਵੱਛੀ ਦੀ, ਝੋਟੀ ਦੀ।
ਮੂੰਹ ਥੱਲੇ ਝੋਟੀ। ਹਾਂ,
ਹਾਂ, ਬੂਥੀ ਬਾਥੀ ਚੰਗੀ ਹੈਗੀ, ਥਣਾਂ ਦਾ ਸਾਈਜ਼ ਬਹੁਤ ਚੰਗਾ ਵਾ, ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਹੈਗਾ, ਧਾਰ ਪੋਲੀ ਆ ਬਾਈਆਂ ਦਾ।
ਤਾਰ ਪੋਲੀ।
ਪੰਜਾਂ ਦੀ ਗੱਭਣ, ਚੈੱਕ ਪਾਸ ਆ। ਤੇ ਮੇਰੀ ਵੀ ਬੇਨਤੀ ਤੇ ਬਾਈ ਦੀ ਬੇਨਤੀ ਆ ਜਿਹਦੇ ਬਾ ਠੀਕ ਚੈੱਕ ਤੁਸੀਂ ਆਪਦੀ ਕਰਾਉਣੀ ਆ, ਚੋਣੀ ਤੁਹਾਡੀ ਜ਼ਿੰਮੇਵਾਰੀ ਹੈਗੀ।
ਚੋ ਕੇ ਲਿਜਾਓ, ਚੈੱਕ ਕਰਾ ਕੇ ਲਿਜਾਓ ਆਪਣੀ। ਹਾਂ ਹਾਂਜੀ, ਮੁੱਲ ਸੱਠ ਹਜ਼ਾਰ ਦੀ ਹੈ, ਮਾਨਤਨ ਹੋਊਗਾ।
ਮੁੱਲ ਬੜਾ ਫਿਰ ਇਹਦਾ ਵਿੱਚੋਂ ਮਾਣ ਤਾਣ ਕੋਈ? ਠੀਕ ਹੈ ਜੀ। ਲਓ ਦੋਸਤ, ਲਓ ਦੋਸਤੋ, ਦੋ ਘੱਟ ਬਾਈ ਸੱਠ ਦੇ ਦੋ, ਜਮਾ ਜਾਇਜ਼ ਮੁੱਲ ਹੈਗਾ।
ਦੋ ਘੱਟ ਸੱਠ, ਦੋ ਘੱਟ ਸੱਠ ਦੀ ਦੇ ਦੂੰਗਾ।
ਅੱਜ ਸਵਾ ਸਵਾ ਲੱਖ ਦੀਆਂ ਝੋਟੀਆਂ ਮਿਲਦੀਆਂ ਹੈਗੀਆਂ ਅੱਠ ਅੱਠ ਕਿੱਲੋ ਵਾਲੀਆਂ। ਨਾ ਦੋ ਮਹੀਨੇ ਦੁੱਧ ਪੀ ਲਓਗੇ ਤੁਸੀਂ ਹੋਰ ਦਾ, ਤੇ ਕੇ ਤੁਹਾਡੀ ਸੇਵਾ ਸੰਭਾਲ ਜਦੋਂ ਵੱਧ ਵੀ ਸਕਦੀ ਆ। ਸੱਠ ਹਜ਼ਾਰ ਚੋਂ ਦੋ ਹਜ਼ਾਰ ਰੁਪਏ ਛੱਡ ਦੂ ਬਾਈ ਦਾ, ਅਠਵੰਜਾ ਹਜ਼ਾਰ ਤੁਹਾਨੂੰ ਮਿਲ ਜਾਣੀ ਹੈਗੀ। ਜਰਸੀ ਫਿਰ ਦੱਸ ਦਈਏ ਬਾਈ।
ਜਰਸੀ ਬਾਈ ਦੀ ਤਾਂ ਤਿਆਰ ਹੈ।
ਠੀਕ ਹੈ ਜੀ,
ਲੈਣ ਇਹ ਮਤਲਬ ਕਿ ਇਹਦੇ ਤੀਹ ਦਿਨ ਨੂੰ ਸੂੰਦੀ ਹੈ।
ਠੀਕ ਹੈ ਜੀ। ਅੱਜ ਛੱਬੀ ਹੋ ਗਈ।
ਹਾਂ ਹਾਂ ਹਾਂ, ਦੁੱਧ ਪਾ ਦੂਗੀ ਗਿਆਰਾਂ ਤੋਂ ਬਾਰਾਂ ਕਿਲੋ।
ਠੀਕ ਆ, ਚੱਲ ਚਾਰ ਰਹਿ ਗਏ। ਠੀਕ ਆ, ਦੁੱਧ ਕਿੰਨਾ ਕੁ ਪਾ ਦੋ ਬਾਈ? ਠੀਕ ਹੈ ਜੀ, ਤੋਰ ਲਈ।
ਹਾਂਜੀ,
ਲਓ ਦੋਸਤੋ, ਕੱਦ ਕਾਠ ਚੰਗਾ ਵਾ, ਫੇਸ ਕੁਆਲਿਟੀ ਸੋਹਣੀ ਹੈਗੀ।
ਕਿਹੜਾ ਸੂਆ ਸੂੰਦੀ ਆ ਇਹ?
ਦੂਜਾ।
ਦੂਜਾ ਸੂਆ ਸੂੰਦੀ ਹੈਗੀ।
ਛਿੱਗੀ ਆ ਮੂੰਹੋਂ, ਥੱਲੋਂ ਵੇਖ
ਠੀਕ ਆ, ਚੋ ਛਿੱਗੀ ਆ, ਦੁੱਧ ਪਾ ਦੋਗੇ ਦਸ ਗਿਆਰਾਂ ਕਿੱਲੋ। ਸੋਹਣਾ ਥਣ ਹਵਾਨਾ ਵਾ, ਤੇ ਜਿਵੇਂ ਥਣ ਹਵਾਨਾ ਇਹਦਾ ਦਸ ਗਿਆਰਾਂ ਕਿੱਲੋ ਨੂੰ ਕਹਿੰਦਾ ਵੀ ਕੁਛ ਨਹੀਂਗਾ, ਵਜਨ ਵਜਨ ਬਹੁਤ ਆ। ਫੇਸ ਕੁਆਲਿਟੀ ਸੋਹਣੀ ਆ, ਬੋਦੀ ਵਾਲੀ ਵੈੜ, ਨਿੱਕਾ ਕੰਨ, ਥਣਾ ਸਾਈਜ਼ ਬਹੁਤ ਚੰਗਾ ਵਾ।
ਲਾਉ
ਦੇਣ ਦੇ ਚਾਰ ਪੰਜ ਪਏ ਹੈਗੇ।
ਥੱਬੇ ਜਿਹੜੇ ਲੇਵਾ ਕਰਕੇ ਲਾਊਗੀ ਸੂਗੀ।
ਠੀਕ ਹੈ ਜੀ ਦੋਸਤੋ ਜੀ, ਵਾਟਰ ਲੱਭੀਆਂ ਸਾਰੀਆਂ ਕੱਢ ਕੇ ਨੇ ਫੇਰ ਸੂਣਾ ਵਾ।
ਵੇ ਮੂੰਹ
ਬਦਾਮੀ ਰੰਗ ਦੇ ਜਰਸੀ, ਹੱਥੀ ਚਵਾਈ ਆ, ਸੋਹਣਾ ਗੁਲਾਬੀ ਥਾਣਾ ਗਾ।
ਮੂੰਹ ਮੂੰਹ ਵੇ
ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ, ਪਿਓਰ ਜਰਸੀ ਆ ਗਈ।
ਟੋਆ ਪੈਂਦਾ, ਨਿੱਕਾ ਨਿੱਕਾ ਕੰਨ, ਮੋਟੀਆਂ ਅੱਖਾਂ ਤੇ ਟੋਆ ਪੈਂਦਾ।
ਹਾਂ, ਠੀਕ ਆ ਬਾਈ, ਠੀਕ ਆ। ਦੋ ਦੋਸਤੋ ਤੇ ਵੇਖ ਹੀ ਲਿਆ ਵਾ।
ਹਾਂ,
ਬਾਕੀ ਜਿਹੜੇ ਵੀਰ ਦੇ ਪਸੰਦ ਦੀ ਬਾਈ ਨਾਲ ਗੱਲਬਾਤ ਕਰਕੇ ਲੈਣੀ ਹੈਗੀ। ਮੁੱਲ ਬਰਾੜਾ ਫਿਰ ਇਹਦਾ ਵਿੱਚੋਂ ਮਾਣ ਤਾਣ ਕੋਈ?
ਬਸ ਮੁੱਲ ਤੇਤੀ ਹਜ਼ਾਰ ਦੀ ਹਾਂ ਨਾ, ਮਾਨ ਤਾਂ ਹੋਊਗਾ।
ਠੀਕ ਆ, ਤੇਤੀ ਹਜ਼ਾਰ ਰੁਪਏ ਜਮਾ ਜਾਇਜ਼ ਡਿਮਾਂਡ ਦੋਸਤੋ, ਤੇਤੀ ਹਜ਼ਾਰ ਰੁਪਈਆ। ਦੁੱਧ ਚਿੱਟਾ ਮੱਝਾਂ ਵਰਗਾ ਦਾ, ਗਰਮੀ ਗਰਮੀ ਦੁੱਧ ਦੇ ਨਜ਼ਾਰੇ ਦੇ ਦੂਗੀ ਤੇ ਅਗਲੇ ਸੂਏ ਨੂੰ ਵੈੜ ਚੰਗੀ ਤੁਹਾਡੀ ਤਿਆਰ ਹੋ ਜਾਊਗੀ। ਅੱਜ ਦੀ ਵੀਡੀਓ 'ਚ ਕਾਕੇ ਬਰਾੜ ਦੋ ਨਗ ਸੇਲ ਸੀ, ਦੋਵੇਂ ਜਾ ਕੇ ਤੁਹਾਨੂੰ ਲੈਤੀ ਹੈਗੀ। ਤੁਹਾਡਾ ਜਿਹੜਾ ਨਗ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਲੈ ਸਕਦੇ ਹੋ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।